ਇੱਕ ਘਰ ਵਿੱਚ ਗਰੀਬੀ ਬੜੀ ਸੀ ਤੇ ਸਾਰਾ ਪਰਿਵਾਰ ਕੋਲ ਇੱਕੋ ਕਮਰਾ ਸੀ। ਘਰ ਵਾਲੀ ਦਾ ਪੰਜ ਪਾਠ ਸੁਖਮਨੀ ਸਾਹਿਬ ਜੀ ਦਾ ਨੇਮ ਸੀ, ਪਰ ਘਰ ਵਾਲਾ ਕਹਿੰਦਾ, ਮੈਂ ਟੀਵੀ ਦੇਖੇ ਬਗੈਰ ਨਹੀਂ ਰਹਿ ਸਕਦਾ, ਤੂੰ ਤੇ ਠੇਕਾ ਲਿਆ ਹੈ ਰੱਬ ਦੇ ਘਰ ਦਾ। ਪਤੀ ਨੇ ਸ਼ਾਮ ਨੂੰ ਟੀਵੀ ਲਗਾ ਕੇ ਬੈਠ ਜਾਣਾ। ਪਤਨੀ ਦੇ 3 ਕੁ ਪਾਠ ਦਿਹਾੜੀ ਵਿੱਚ ਹੋ ਜਾਣੇ ਤੇ 2 ਕੁ ਰਹਿ ਜਾਣੇ। ਹੁਣ ਕਮਰਾ ਇੱਕੋ, ਉਸ ਵਿੱਚ ਵੀ ਟੀਵੀ ਤੇ ਉੱਥੇ ਹੀ ਪਾਠ ਕਰਨਾ ਹੁੰਦਾ। ਉਹ ਬੀਬੀ ਕਹਿੰਦੀ ਕਿ ਮੈਂ ਪਲੰਘ ਤੇ ਬੈਠ ਕੇ ਟੀਵੀ ਵੱਲ ਪਿੱਠ ਕਰ ਲੈਣੀ ਕਿ ਤੁਸੀਂ ਫਿਲਮ ਵੇਖੀ ਜਾਓ ਤੇ ਮੈਂ ਪਾਠ ਕਰ ਲੈਂਦੀ ਹਾਂ। ਪਰ ਇਸ ਤਰ੍ਹਾਂ ਉਸਦਾ ਮਨ ਨਾ ਜੁੜਨਾ, ਕਿਉਂਕਿ ਕੰਨਾਂ ਵਿੱਚ ਫਿਲਮ ਦੀ ਆਵਾਜ਼ ਪੈਣੀ। ਫਿਰ ਕਹਿੰਦੀ, ਇੱਕ ਦਿਨ ਮੈਂ ਮਨ ਵਿੱਚ ਵਿਚਾਰ ਆਈ ਕਿ ਮੈਂ ਕੰਨਾਂ 'ਚ ਰੂੰ ਦੇ ਕੇ ਪਾਠ ਕਰ ਲਿਆ ਕਰਾਂਗੀ। ਵੇਖੋ, ਘਰੇਲੂ ਮਾਹੌਲ ਦਾ ਮੁਕਾਬਲਾ ਵੀ ਕੀਤਾ, ਕਲੇਸ਼ ਵੀ ਨਹੀਂ ਪਾਇਆ ਕਿ ਤੁਸੀਂ ਟੀਵੀ ਛੱਡ ਦਿਓ, ਪਰ ਆਪਣਾ ਨੇਮ ਵੀ ਨਹੀਂ ਛੱਡਿਆ। ਕਹਿਣ ਤੋਂ ਭਾਵ ਕਿਸੇ ਤਰ੍ਹਾਂ ਦਾ ਕੋਈ ਵੀ ਠਾਠਾ ਬਾਗਾ ਜਾਂ ਰੰਗ ਅਪਣਾ ਕੇ ਨਿਮਰਤਾ ਨਾਲ ਚੱਲਦੇ ਜਾਵੋ, ਪਰ ਰੁਕਣਾ ਨਹੀਂ। ਇੱਕ ਬੀਬੀ ਦਾ ਜ਼ਿਕਰ ਹੈ ਕਿ ਉਸ ਉੱਤੇ ਮਨੀਕਰਨ ਸਾਹਿਬ ਵਾਲੇ ਮਹਾਂਪੁਰਸ਼ਾਂ ਬਾਬਾ ਹਰੀ ਨਾਰਾਇਣ ਜੀ ਦੀ ਕਿਰਪਾ ਹੋਈ। ਜਦੋਂ ਅਜੇ ਬੱਚੀ ਸੀ, 13-14 ਸਾਲਾਂ ਦੀ ਹੋ ਗਈ ਤੇ ਇੱਕ ਵਾਰੀ ਆਪਣੇ ਪਰਿਵਾਰ ਨਾਲ ਮਨੀਕਰਨ ਸਾਹਿਬ ਦਰਸ਼ਨ ਕਰਨ ਮਹਾਂਪੁਰਸ਼ਾਂ ਨੇ ਉਸ ਬੱਚੀ ਦਾ ਹੱਥ ਵੇਖਿਆ, ਕਿਹਾ, ਸ੍ਰੀ ਜਪਜੀ ਸਾਹਿਬ ਪੜ੍ਹਦੀ ਹੁੰਦੀ ਹੈ? ਉਹ ਕਹਿੰਦੀ, ਜੀ ਹਾਂ। ਮਹਾਂਪੁਰਸ਼ ਕਹਿੰਦੇ, ਕਿੰਨਾ ਸਮਾਂ ਲੱਗਦਾ ਹੈ? ਕਹਿੰਦੀ, ਜੀ 10-12 ਮਿੰਟ ਲੱਗਦੇ ਹਨ। ਕੋਲ ਹੀ ਇੱਕ ਹੋਰ ਕੁੜੀ ਬੈਠੀ ਸੀ, ਉਸ ਵੱਲ ਉਂਗਲ ਕਰਕੇ ਮਹਾਂਪੁਰਸ਼ ਕਹਿੰਦੇ, ਇਹ ਤੇ 5 ਮਿੰਟ ਵਿੱਚ ਪੜ੍ਹ ਲੈਂਦੀ ਹੈ ਤੇ ਤੂੰ 12 ਮਿੰਟ ਵਿੱਚ ਪੜ੍ਹਦੀ ਹੈ। ਉਹ ਕਹਿੰਦੀ, ਜੀ ਮੈਨੂੰ ਤੇ 12-13 ਮਿੰਟ ਲੱਗ ਜਾਂਦੇ ਹਨ। ਇਸ ਦਾ ਮਤਲਬ ਇਹ ਨਹੀਂ ਕਿ ਬਾਣੀ ਕਾਹਲੀ ਕਾਹਲੀ ਪੜ੍ਹਨੀ ਹੈ, ਪਰ ਇਹ ਇੱਕ ਅਵਸਥਾ ਹੈ। ਜਦੋਂ ਵਿਵਸਥਾ ਉੱਚੀ ਬਣ ਜਾਂਦੀ ਹੈ, ਆਟੋਮੈਟਿਕਲੀ ਸਮਾਂ ਘੱਟ ਲੱਗਦਾ ਹੈ। ਮਹਾਂਪੁਰਸ਼ ਉਸ ਨੂੰ ਕਹਿੰਦੇ, ਜਾ ਬਾਹਰ ਲక్ష్ਮਣ ਝੂਲੇ ਦੇ ਦੁਆਲੇ 4 ਗੇੜੇ ਲਾ ਕੇ ਆ ਤੇ 4 ਗੇੜਿਆਂ ਵਿੱਚ 4 ਪਾਠ ਜਪਜੀ ਸਾਹਿਬ ਦੇ ਕਰਕੇ ਆ। ਬੱਚੀ ਜਦੋਂ ਵਾਪਸ ਆਈ ਤੇ ਕੋਲ ਪਿਤਾ ਵੀ ਬੈਠਾ ਸੀ। ਮਹਾਂਪੁਰਸ਼ਾਂ ਨੇ ਬੱਚੀ ਦੇ ਪਿਤਾ ਨੂੰ ਕਿਹਾ, ਇਹ ਬੱਚੀ ਸਤਨੀ ਹੈ, ਇਸ ਦਾ ਵਿਆਹ ਨਾ ਕਰਨਾ। ਪਿਤਾ ਕਹਿੰਦੇ, ਇਹ ਬਚਨ ਵਾਪਸ ਲੈ ਲਵੋ, ਮੈਂ ਇਸ ਨੂੰ ਕਿਵੇਂ ਰੱਖਾਂਗਾ? ਮਹਾਂਪੁਰਸ਼ ਕਹਿੰਦੇ, ਬਚਨ ਮੰਨ, ਇਹ ਸਤਨੀ ਹੈ, ਇਸ ਨੇ ਸੇਵਾ ਕਰਨੀ ਹੈ। ਪਰ ਉਹ ਨਾ ਮੰਨਿਆ। ਮਹਾਂਪੁਰਸ਼ ਕਹਿੰਦੇ, ਚੰਗਾ ਫਿਰ ਤੇਰੀ ਮਰਜ਼ੀ ਕਰ ਲੈ, ਪਰ ਇਸ ਨੂੰ ਪਰੇਸ਼ਾਨੀਆਂ ਬਹੁਤ ਆਉਣਗੀਆਂ। ਮਹਾਂਪੁਰਸ਼ਾਂ ਨੇ ਬੱਚੀ ਨੂੰ ਪਤਾ ਨਹੀਂ ਕਿਹੜੇ ਹਿਰਦੇ ਵਿੱਚੋਂ ਅਸੀਸ ਦਿੱਤੀ ਸੀ ਕਿ ਬਾਣੀ ਦੇ ਵਾਸੇ ਚੱਲ ਪਏ, ਬਖਸ਼ਿਸ਼ ਹੋ ਗਈ। ਸਮੇਂ ਮੁਤਾਬਕ ਬੱਚੀ ਦਾ ਵਿਆਹ ਵੀ ਹੋ ਗਿਆ। ਉਸ ਦਾ ਪੇਕੇ ਘਰ ਨੇਮ ਸੀ।
2:30 ਘੰਟੇ ਵਜੇ ਅਤੇ ਸਹੁਰੇ ਘਰ ਜਾ ਕੇ ਜਦੋਂ ਉੱਠੀ 2:30 ਵਜੇ, ਕੀ ਕਰਾਂ ਇਸ਼ਨਾਨ ਪੜ੍ਹਾਂ ਸੁਖਮਨੀ ਸਾਹਿਬ, ਤਾਂ ਸੱਸ ਕਹਿੰਦੀ ਇੱਥੇ ਨਹੀਂ ਚੱਲਣਾ ਤੇਰਾ ਇਹ 2:30 ਵਜੇ ਉੱਠਣਾ ਤੇ ਸੁਖਮਨੀ ਸਾਹਿਬ ਪੜ੍ਹਨਾ। ਹੁਣ ਕੀ ਕਰੇ? ਲੜੇ ਸੱਸ ਨਾਲ। ਇੱਕ ਦੋ ਵਾਰੀ ਸਮਝਾਇਆ ਕਿ ਮੰਨ ਜਾਣਗੇ। ਜਦੋਂ ਅਗਲੇ ਦਿਨ ਉੱਠੀ ਫੇਰ ਕੰਮ ਗਰਮ। ਤੀਜੇ ਚੌਥੇ ਦਿਨ ਸੱਸ ਨੇ ਕਹਿ ਦਿੱਤਾ, ਜੇ ਤੇਰੇ ਕਮਰੇ ਦੀ ਬੱਤੀ ਜਗੀ 3 ਵਜੇ ਤੇ ਪਹਿਲੇ ਤੇ ਪੇਕੇ ਭੇਜ ਦੇਣਾ ਹੈ ਤੈਨੂੰ। ਹੁਣ ਦੱਸੇ ਸਾਧਕ ਹੋਵੇ, ਰਾਹ ਤੇ ਤੁਰਿਆ ਹੋਵੇ, ਖੁਰਾਕ ਲੈਣ ਵਾਲਾ ਹੋਵੇ ਕਿ ਉਸਦੇ ਲਈ ਦੁੱਖ ਹੈ। ਹੁਣ ਕਈ ਇੱਥੇ ਰੁਕ ਜਾਂਦੇ ਹਨ। ਉਹ ਬੱਚੀ 2:30 ਵਜੇ ਉੱਠਦੀ ਹੈ ਤੇ ਘਰ ਵਿੱਚ ਕਲੇਸ਼ ਪੈਂਦਾ ਹੈ। ਵਿਆਹ ਵੀ ਨਵਾਂ ਹੈ, ਕੋਈ ਕੀ ਕਰੇਗਾ? 10 ਦਿਨ ਵਿੱਚ ਹੀ ਕਲੇਸ਼ ਪਾ ਦਿੱਤਾ। ਹੁਣ ਉਸ ਬੱਚੀ ਦੇ ਦੋ ਕੰਮ ਕੀਤੇ, ਇੱਕ ਤੇ ਸੁਖਮਨੀ ਸਾਹਿਬ ਜ਼ਬਾਨੀ ਯਾਦ ਕਰਨੀ ਸ਼ੁਰੂ ਕਰ ਦਿੱਤੀ ਤੇ ਇੱਕ ਬੈਟਰੀ ਮੰਗਵਾ ਲਈ ਕਿ ਕਿੰਨਾ ਚਿਰ ਜ਼ਬਾਨੀ ਨਹੀਂ ਯਾਦ, ਬੈਟਰੀ ਨਾ ਕਰ ਲਵਾਂਗੀ ਤੇ 2:30 ਵਜੇ ਦਾ ਨੇਮ ਨਹੀਂ ਛੱਡਣਾ। ਉਸਨੇ ਉੱਠਣਾ 2:30 ਵਜੇ ਤੇ ਬੈਟਰੀ ਨਾਲ ਜੋ ਨੇਮ ਕਰ ਲੈਣਾ ਤੇ ਫਿਰ ਬਾਅਦ ਵਿੱਚ ਇਸ਼ਨਾਨ। ਇਹੋ ਜਿਹੀ ਜਗ੍ਹਾ ਤੇ ਇਸ਼ਨਾਨ ਲੇਟ ਵੀ ਹੈ, ਮਜਬੂਰੀ ਹੋ ਗਈ, ਪਰ ਜਪਣ ਦੇ ਕੰਮ ਨੂੰ ਨਹੀਂ ਛੱਡਿਆ। ਕਾਫੀ ਸਾਲ ਇਸ ਬੱਚੀ ਨੇ ਇਸ ਤਰ੍ਹਾਂ ਹੀ ਲੰਘਾਏ। ਘਰੇਲੂ ਮਾਹੌਲ ਰੁਕਾਵਟ ਪਾਉਂਦਾ ਰਿਹਾ, ਪਰ ਨਿਮਰਤਾ ਵੀ ਰੱਖੀ ਤੇ ਸਾਈਂ ਦਾ ਨੇਮ ਵੀ ਨਹੀਂ ਛੱਡਿਆ। ਕੀ ਬੀਤੀ ਇਹਨਾਂ ਘਰ ਕੁਝ ਸਾਲਾਂ ਬਾਅਦ ਸੱਸ ਨੂੰ ਅੰਦਰੰਗ ਹੋ ਗਿਆ। ਇਸ ਤੋਂ ਇਹ ਸੇਧ ਲੈਣਾ ਕਿ ਜਿਹੜਾ ਰੁਕਾਵਟ ਪਾਵੇ ਉਸ ਨੂੰ ਡਰ ਕੇ ਰਹਿਣਾ ਚਾਹੀਦਾ ਹੈ। ਜਿਸ ਦਿਨ ਰੁਕਾਵਟ ਪਾਉਣ ਵਾਲੇ ਦੇ ਪੁੰਨ ਖਤਮ ਹੋ ਗਏ, ਰੱਬ ਵੱਲੋਂ ਪਰਚਾ ਪਵੇਗਾ ਹੀ ਪਵੇਗਾ। ਉਹ ਤਦ ਤੱਕ ਹੀ ਬਚਿਆ ਹੈ ਜਦ ਤੱਕ ਪਿਛਲੇ ਪੁੰਨ ਨੇ। ਜਿਉਂ-ਜਿਉਂ ਰੁਕਾਵਟ ਪਾਉਂਦਾ ਹੈ, ਪੁੰਨ ਸੜਦੇ ਜਾਂਦੇ ਹਨ। ਜਦ ਤੱਕ ਹਰਨਾਕਸ਼ ਦੇ ਪੁੰਨ ਸੀ, ਬਚਿਆ ਸੀ। ਸੁੱਟਿਆ ਪਹਾੜ ਤੋਂ, ਸੁੱਟਿਆ ਅੱਗ ਵਿੱਚ, ਪਾਣੀ ਵਿੱਚ, ਪੁੰਨ ਬੜੀ ਸਪੀਡ ਤੇ ਖਤਮ ਹੋ ਗਈ। ਇਹ ਤੇ ਰੁਕਾਵਟ ਪਾਉਂਦਾ ਹੈ ਉਦੋਂ ਤੱਕ ਹੀ ਬਚਿਆ ਹੈ ਜਦ ਤੱਕ ਪੁੰਨ ਨਹੀਂ। ਜਿਤਨੀ ਰੁਕਾਵਟ ਦੀ ਸਪੀਡ ਵੱਧਦੀ ਜਾਵੇ, ਪੁੰਨ ਉਤਨੀ ਹੀ ਸਪੀਡ ਨਾਲ ਖਤਮ ਹੋਣਗੇ। ਅਸੀਂ ਰੁਕਾਵਟ ਪਾਉਣ ਵਾਲਿਆਂ ਦੀ ਗਿਣਤੀ 'ਚ ਨਾ ਆਈਏ। ਸਾਡੇ ਘਰ ਵਿੱਚ ਕੋਈ ਸਾਧਨਾ ਕਰਨ ਵਾਲਾ ਹੋਵੇ, ਰੁਕਾਵਟ ਨਾ ਪਾਈਏ ਤੇ ਸਾਨੂੰ ਕੋਈ ਰੁਕਾਵਟ ਪਾਵੇ, ਉਸ ਦਾ ਮੁਕਾਬਲਾ ਨਿਮਰਤਾ ਨਾਲ ਕਰੀ ਜਾਈਏ, ਪਰ ਸਾਧਨਾ ਨਾ ਛੱਡੀਏ। ਉਸ ਬੱਚੀ ਦੀ ਸੱਸ ਨੂੰ ਅੰਦਰੰਗ ਹੋ ਗਿਆ, ਪਰ ਉਸ ਬੱਚੀ ਦੀ ਅਵਸਥਾ ਸੀ, ਹਿਰਦੇ ਵਿੱਚ ਕਿਣਕਾ ਵੀ ਨਹੀਂ ਆਉਣ ਦਿੱਤਾ ਕਿ ਮੈਨੂੰ ਰੋਕਦੀ ਸੀ ਤਾਂ ਅਧਰੰਗ ਹੋ ਗਿਆ। ਉਸਨੇ ਪੂਰੀ ਸੇਵਾ ਕੀਤੀ, ਗੰਦਗੀ ਵੀ ਧੋਤੀ, ਜੰਗਲ ਪਾਣੀ ਵੀ, ਪਿਸ਼ਾਬ ਵੀ ਕਰਾਉਣਾ, ਸਭ ਸੇਵਾ ਕਰਨੀ। ਅੰਦਰ ਇਹ ਨਹੀਂ ਆਉਣ ਦਿੱਤਾ ਕਿ ਮੇਰੇ ਕਰਕੇ ਇਹ ਸਭ ਇਹੀ ਕਿ ਕੁਦਰਤ ਵੱਲੋਂ ਜੋ ਵਾਪਰਿਆ ਹੈ, ਪੂਰੀ ਸੇਵਾ ਕੀਤੀ ਸੱਸ ਦੀ ਨਿਮਰਤਾ ਨਾਲ। ਜੇ ਪ੍ਰਹਲਾਦ ਦਾ ਇਤਿਹਾਸ ਪੜ੍ਹੋ ਤਾਂ ਉਸਨੇ ਵੀ ਆਖਿਆ ਸੀ, ਪਰਮੇਸ਼ਵਰ ਮੇਰੇ ਪਿਤਾ ਦਾ ਉਧਾਰ ਕਰ ਦੇਵੀਂ। ਪਰਮੇਸ਼ਵਰ ਨੇ ਆਖਿਆ, ਜੀ ਪ੍ਰਹਲਾਦ ਜੀ, ਤੂੰ ਭਗਤ ਹੈ, ਤੂੰ ਇੱਕ ਪਿਓ ਦੀ ਗੱਲ ਕਰਦਾ ਹੈ, ਮੈਂ ਤੇਰੀਆਂ 21 ਕੁਲਾਂ ਦਾ ਉਧਾਰ ਕਰਾਂਗਾ। ਭਾਵ ਕਿ ਭਗਤ ਨੇ ਆਪਣਾ ਬੁਰਾ ਕਰਨ ਵਾਲੇ ਦਾ ਵੀ ਭਲਾ ਹੀ ਮੰਗਿਆ ਹੈ। ਸੱਸ ਦੀ ਪੂਰੀ ਸੇਵਾ ਕੀਤੀ ਉਸ ਬੱਚੀ ਨੇ। ਇੱਕ ਦਿਨ ਸੇਵਾ ਕਰਦਿਆਂ ਬੱਚੀ ਕੋਲੋਂ ਗਮਲਾ ਟੁੱਟ ਗਿਆ। ਸੱਸ ਲੰਬੇ ਪਈ ਹੀ ਕਹਿੰਦੀ, ਗਮਲਾ ਗਮਲਾ, ਮੈਂ ਤੈਨੂੰ ਅਸੀਸ ਦਿੰਦੀ ਹਾਂ ਕਿ ਰੱਬ ਤੈਨੂੰ ਸੋਨੇ ਦੇ ਗਮਲੇ ਦੇਵੇ, ਤੂੰ ਮੇਰੀ ਇਤਨੀ ਸੇਵਾ ਕਰਦੀ ਹੈ। ਉਹ ਬੱਚੀ ਕਹਿੰਦੀ, ਸੱਸ ਨੂੰ ਬਜ਼ੁਰਗਾਂ ਦੀ ਅਸੀਸ ਲੱਗਦੀ ਹੈ, ਮੈਨੂੰ ਇਹ ਅਸੀਸ ਨਾ ਦਿਓ, ਮੈਂ ਖਾਣਾ ਹੈ ਸੋਨੇ ਨੂੰ। ਚੁੰਨੀ ਅੜਦੀ ਹਾਂ, ਤੁਸੀਂ ਮੇਰੀ ਚੁੰਨੀ ਵਿੱਚ ਸੁਖਮਨੀ ਸਾਹਿਬ ਜੀ ਦਾ ਗੁਟਕਾ ਪਾ ਦਿਓ। ਤੁਹਾਡੀ ਰੁਕਾਵਟ ਦਾ ਮੈਂ ਮੁਕਾਬਲਾ ਤੇ ਕਰਦੀ ਰਹੀ ਹਾਂ, ਪਰ ਮੈਂ ਚਾਹੁੰਦੀ ਹਾਂ ਕਿ ਤੁਹਾਡੇ ਹੱਥੋਂ ਮੈਨੂੰ ਅਸੀਸ ਮਿਲ ਜਾਵੇ, ਅਸੀਂ ਸੁਖਮਨੀ ਸਾਹਿਬ ਤੇ ਮੇਰਾ ਰੰਗ ਹੋਰ ਵੱਧ ਜਾਵੇ। ਸੱਸ ਕਹਿੰਦੀ, ਮੈਂ ਨਹੀਂ ਪਾਉਣਾ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਗੁਟਕਾ, ਮੈਂ ਤੇ ਇਹੀ ਅਸੀਸ ਦੇਣੀ ਹੈ ਕਿ ਉਹ ਬੱਚੀ ਕਹਿੰਦੀ ਅੱਗੇ ਪਿਆਰ ਨਾਲ, ਜੇ ਤੁਸੀਂ ਮੇਰੇ ਮੁਤਾਬਕ ਅਸੀਸ ਨਹੀਂ ਦੇਣੀ ਤੇ ਮੈਂ ਤੁਹਾਡੀ ਸੇਵਾ ਨਹੀਂ ਕਰਨੀ, ਮੈਨੂੰ ਨਹੀਂ ਚਾਹੀਦੇ ਸੋਨੇ ਦੇ ਗਮਲੇ, ਮੇਰੀ ਝੋਲੀ ਵਿੱਚ ਸੁਖਮਨੀ ਸਾਹਿਬ ਜੀ ਦਾ ਗੁਟਕਾ ਪਾ ਦਿਓ। ਜਦੋਂ ਉਸਨੇ ਦੁਬਾਰਾ ਇਹੀ ਗੱਲ ਕਹੀ ਤਾਂ ਸੱਸ ਨੇ ਹੱਥ ਸੁੱਚੇ ਕਰਾਏ ਤੇ ਕਿਹਾ, ਲੈ ਫਿਰ ਸੁਖਮਨੀ ਸਾਹਿਬ ਜੀ ਦਾ ਗੁਟਕਾ। ਸੱਸ ਨੇ ਉਹ ਗੁਟਕਾ ਉਸਦੀ ਝੋਲੀ ਵਿੱਚ ਪਾਇਆ ਤੇ ਉਹ ਰੋਕਣ ਵਾਲੀ ਦੇ ਮੂੰਹੋਂ ਨਿਕਲਿਆ, ਗੁਰੂ ਨਾਨਕ ਕਰੇ ਇਹ ਸੁਖਮਨੀ ਸਾਹਿਬ ਨਾਲ ਤੂੰ ਹਮੇਸ਼ਾ ਜੁੜੀ ਰਹੇ। ਕੁਝ ਸਮੇਂ ਬਾਅਦ ਸੱਸ ਚੜ੍ਹਾਈ ਕਰ ਗਈ। ਅੱਜ ਉਸ ਬੀਬੀ ਨੂੰ ਕਈਆਂ ਨੂੰ ਤਾਰਨ ਵਾਲੀ ਅਵਸਥਾ ਵਾਲੇ ਬਾਬੇ ਨਾਨਕ ਦੀ ਬਖਸ਼ਿਸ਼ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।